Spain ਦੇ ਹਾਲਾਤ ਇਸ ਟਾਈਮ ਦੇ ਉੱਪਰ ਬਹੁਤ ਹੀ ਜ਼ਿਆਦਾ ਨਾਜ਼ੁਕ ਆ, ਬਹੁਤ ਜ਼ਿਆਦਾ ਖਰਾਬ ਹੋਏ ਹੋਏ ਆ। ਖਾਸ ਕਰਕੇ Barcelona ਦੇ ਵਿੱਚ ਇਮੀਗ੍ਰਾਂਟਸ ਦੇ ਲਈ ਬਹੁਤ ਹੀ ਜ਼ਿਆਦਾ ਮੁਸ਼ਕਲਾਂ, ਬਹੁਤ ਹੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਤੁਹਾਨੂੰ ਐਕਸਪਲੇਨ ਕਰਾਂਗੇ ਕੀ ਕੁਝ ਹੋ ਰਿਹਾ ਇਸ ਟਾਈਮ ਦੇ ਉੱਪਰ Spain ਦੇ ਵਿੱਚ ਔਰ ਕੀ ਕੀ ਫੇਸ ਕਰ ਰਹੀ ਆ ਇਮੀਗ੍ਰਾਂਟ Spain ਦੇ ਵਿੱਚ, ਅੱਜ ਦੇ ਹਾਲਾਤ ਕੀ ਆ, ਤਾਜ਼ਾ ਰਿਪੋਰਟ, ਕਿਸ ਤਰ੍ਹਾਂ ਲੋਕਾਂ ਦੇ ਨਾਲ ਸਕੈਮ ਹੋ ਰਿਹਾ, ਕਿੰਨਾ ਲੋਕਾਂ ਨੂੰ ਘਾਟਾ ਪੈ ਰਿਹਾ, ਕਿਸ ਤਰ੍ਹਾਂ ਲੋਕਾਂ ਨੂੰ ਘਰਾਂ ਤੋਂ ਕੱਢਿਆ ਜਾ ਰਿਹਾ, ਸਪੈਨਿਸ਼ ਲੋਕ ਵੀ ਦੁਖੀ ਹੋ ਗਏ ਆ। ਸਾਰੀ ਗੱਲਬਾਤ ਕਰਾਂਗੇ ਆਪਾਂ ਤੁਹਾਡੇ ਨਾਲ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਹਾਂਜੀ, ਤੁਹਾਨੂੰ ਪਤਾ ਹੀ ਹੈ ਕਿ ਇਸ ਟਾਈਮ ਦੇ ਉੱਪਰ ਉਹ ਕਿਹੜੀ ਕੰਟਰੀ ਆ ਜਿਹੜੀ ਇਮੀਗ੍ਰਾਂਟਸ ਦੇ ਨਾਲ ਨਹੀਂ ਜੂਝ ਰਹੀ, ਚਾਹੇ ਉਹ ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਯੂਕੇ ਲਾ ਲਓ, ਆਸਟ੍ਰੇਲੀਆ ਲਾ ਲਓ ਔਰ ਯੂਰਪ, ਤੁਹਾਨੂੰ ਪਤਾ ਕਿ ਪਿੱਛੇ ਕਿੱਥੇ ਰਹੂਗਾ। ਹਰ ਇੱਕ ਕੰਟਰੀ ਦੇ ਵਿੱਚ ਕ੍ਰਾਈਸਿਸ ਚੱਲਦਾ ਪਿਆ ਇਮੀਗ੍ਰਾਂਟਸ ਨੂੰ ਲੈ ਕੇ ਔਰ ਇਮੀਗ੍ਰਾਂਟਸ ਵਿਚਾਰੇ ਬਹੁਤ ਜ਼ਿਆਦਾ ਦੁਵਿਧਾ ਦੇ ਵਿੱਚ ਆ, ਬਹੁਤ ਸਕੈਮਰਾਂ ਉਹਨਾਂ ਦਾ ਫਾਇਦਾ ਉਠਾ ਰਹੇ ਆ, ਬਹੁਤ ਲੋਕ ਆਪਣਾ ਪੈਸਾ ਬਰਬਾਦ ਕਰ ਰਹੇ ਆ ਔਰ ਬਹੁਤ ਲੋਕਾਂ ਨੂੰ ਹੁਣ ਬਹੁਤ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਭ ਤੋਂ ਵੱਡੀ ਇਸ ਟਾਈਮ ਦੇ ਉੱਪਰ ਮੁਸੀਬਤ ਚੱਲਦੀ ਪਈ ਆ ਘਰਾਂ ਦੀ। ਸਭ ਤੋਂ ਪਹਿਲਾਂ ਮੈਂ ਗੱਲ ਕਰ ਲਵਾਂ ਕਿ Spain ਦੇ ਵਿੱਚ ਜਿਹੜੇ ਬੰਦੇ ਪੱਕੇ ਆ, ਜਿਹੜੇ 10-10 ਸਾਲਾਂ ਤੋਂ ਰਹਿ ਰਹੇ ਆ, ਉਹ ਲੋਕਾਂ ਨੂੰ ਵੀ ਪ੍ਰੋਬਲਮ ਆ ਰਹੀ ਆ। ਕਿਹੜੀ ਵਜ੍ਹਾ ਤੋਂ ਪ੍ਰੋਬਲਮ ਆ ਰਹੀ ਆ? ਕਿ ਜਿਸ ਘਰ ਦੇ ਵਿੱਚ ਉਹ 10 ਸਾਲਾਂ ਤੋਂ ਰਹਿ ਰਿਹਾ ਔਰ ਉਸ ਘਰ ਦਾ ਕੰਟਰੈਕਟ ਉਹਦੇ ਕੋਲ ਆ, ਰੈਂਟ ਤੇ ਉੱਤੇ ਲਿੱਤਾ ਹੋਇਆ, ਹੁਣ ਹੌਲੀ ਹੌਲੀ ਸਪੈਨਿਸ਼ ਲੋਕ ਉਹਨਾਂ ਨੂੰ ਨੋਟਿਸ ਭੇਜਣ ਲੱਗ ਗਏ ਕਿ ਜਾਂ ਤਾਂ ਘਰ ਖਾਲੀ ਕਰ ਦੇ, ਅਸੀਂ ਘਰ ਨੂੰ ਸੇਲ ਕਰਨ ਲੱਗਿਆ, ਅਗਰ ਪਹਿਲ ਤੇਰੀ, ਅਗਰ ਤੂੰ ਬਾਏ ਕਰਨਾ ਚਾਹੁੰਦਾ ਤਾਂ ਬਾਏ ਕਰ ਲੈ, ਇੰਨੀ ਕੀਮਤ ਰੱਖੀ ਆ, ਅਸੀਂ ਕਿਸੇ ਏਜੰਸੀ ਦੇ ਕੋਲ ਨਹੀਂ ਜਾਣਾ, ਅਗਰ ਤੂੰ ਬਾਏ ਕਰਨਾ ਚਾਹੁੰਦਾ ਤਾਂ ਕਰ ਲੈ। ਸੋ ਇਸ ਤਰ੍ਹਾਂ ਦੇ ਹਾਲਾਤ ਬਣ ਗਿਆ। ਬੇਸ਼ੱਕ ਲੋਕ 20 ਸਾਲਾਂ ਤੋਂ ਉੱਥੇ ਰਹਿ ਰਹੇ ਆ, ਲੋਕਾਂ ਨੂੰ ਸਪੈਨਿਸ਼ ਵੀ ਪੂਰੀ ਚੰਗੀ ਤਰ੍ਹਾਂ ਆਉਂਦੀ ਹੈ, ਪਰ ਉਹਨਾਂ ਨੂੰ ਰੈਂਟ ਦੇ ਉੱਪਰ ਘਰ ਨਹੀਂ ਮਿਲ ਰਹੇ ਜੀ। ਇਹ ਸਮੱਸਿਆ ਬਹੁਤ ਵੱਡੀ ਸਾਹਮਣੇ ਆ ਕੇ ਖੜੀ ਹੋ ਗਈ ਹੈ ਲੋਕਾਂ ਦੇ ਮੂਹਰੇ ਕਿ ਸਪੈਨਿਸ਼ ਲੋਕ ਕਿਉਂ ਲੋਕਾਂ ਨੂੰ ਰੈਂਟ ਤੇ ਨਹੀਂ ਦਿੰਦੇ ਘਰ। ਜਿੰਨੇ ਵੀ ਉੱਥੇ ਇਮੀਗ੍ਰਾਂਟਸ ਆ, ਉਹਨਾਂ ਨੂੰ ਘਰ ਰੈਂਟ ਦੇ ਉੱਪਰ ਨਹੀਂ ਦਿੱਤਾ ਜਾ ਰਿਹਾ। ਇੰਨੀ ਕਿ ਜ਼ਿਆਦਾ ਮੁਸ਼ਕਿਲ ਹੋਈ ਪਈ ਇਸ ਟਾਈਮ ਦੇ ਉੱਪਰ। ਉਹਦੀ ਵਜ੍ਹਾ ਕੀ ਆ? ਵਜ੍ਹਾ ਇਹੀ ਆ ਕਿ ਉਹਨਾਂ ਨੂੰ ਵੀ ਸਾਫ਼-ਸਾਫ਼ ਦਿਖਦਾ, ਕਿਉਂਕਿ ਇਮੀਗ੍ਰਾਂਟਸ ਆ ਹੀ ਇੰਨੇ ਗਏ ਆ ਇੱਥੇ। ਤੁਹਾਨੂੰ ਪਤਾ ਹੈ ਕਿ ਅਗਰ 2 ਬੈੱਡਰੂਮ ਦਾ ਘਰ ਆ, ਉਹਦੇ ਵਿੱਚ 10 ਬੰਦੇ ਰਹਿ ਰਹੇ ਆ। ਕਿਉਂ ਰਹਿ ਰਹੇ ਆ? ਕਿਉਂਕਿ ਰਹਿਣ ਦੇ ਲਈ ਜਗ੍ਹਾ ਨਹੀਂ ਹੈਗੀ, ਜਾਂ ਫਿਰ ਕਈਆਂ ਨੂੰ ਲਾਲਚ ਪਿਆ ਕਿ ਅਸੀਂ ਜ਼ਿਆਦਾ ਪੈਸੇ ਕਮਾਈਏ, ਜਾਂ ਫਿਰ ਕਈ ਏਦਾਂ ਫਸ ਜਾਂਦੇ, ਕਿਸੇ ਦਾ ਯਾਰ ਦੋਸਤ ਆ, ਉਹਦਾ ਕੋਈ ਰਿਸ਼ਤੇਦਾਰ ਆ ਜਾਂ ਖੁਦ ਦਾ ਕੋਈ ਰਿਸ਼ਤੇਦਾਰ ਆ, ਉਹਨੂੰ ਪਤਾ ਕਿ ਇਹਦੇ ਕੋਲ ਘਰ ਆ ਔਰ ਹੋਰ ਪਾਸੇ ਕਿਤੇ ਘਰ ਨਹੀਂ ਮਿਲਦਾ ਪਿਆ, ਨਾ ਉਹਨੂੰ ਜਵਾਬ ਦੇਣ ਜੋਗਾ, ਨਾ ਉਹਨੂੰ ਕੱਢਣ ਜੋਗਾ, ਔਰ ਜਿਹੜੇ ਪਹਿਲਾਂ ਰਹਿ ਰਹੇ ਆ, ਨਾ ਉਹਨਾਂ ਨੂੰ ਕੱਢਣ ਜੋਗਾ। ਸੋ ਇਸ ਤਰ੍ਹਾਂ ਦੀ ਮੁਸੀਬਤਾਂ 'ਚ ਵੀ ਫਸੇ ਹੋਏ ਆ ਲੋਕ, ਜਿਨ੍ਹਾਂ ਨੂੰ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਰੱਖਣਾ ਪੈ ਰਿਹਾ। ਔਰ ਲੋਕ ਸਕੈਮ ਦਾ ਸ਼ਿਕਾਰ ਕਿੱਦਾਂ ਹੋ ਰਿਹਾ? ਤੁਹਾਨੂੰ ਪਤਾ ਕਿ ਇਮੀਗ੍ਰੇਸ਼ਨ ਆ ਜਿਹੜੀ ਯੂਰਪ ਦੇ ਵਿੱਚ ਸਿਰਫ ਸਿਰਫ ਕੱਲੀ Spain ਦੀ ਖੁੱਲੀ ਆ, ਜਿਹਦੀ ਵਜ੍ਹਾ ਤੋਂ ਇੱਥੇ ਪੈਦਰੋਮੈਂਤੋ ਕਰਵਾਉਣੀ ਪੈਂਦੀ ਹੈ। ਪੈਦਰੋਮੈਂਤੋ ਦਾ ਮਤਲਬ ਕੀ ਹੁੰਦਾ ਕਿ ਸਾਨੂੰ ਘਰ ਦਾ ਐਡਰੈਸ ਚਾਹੀਦਾ, ਪ੍ਰੂਫ ਚਾਹੀਦਾ ਕਿ ਅਸੀਂ ਇਸ ਘਰ ਦੇ ਵਿੱਚ ਰਹਿ ਰਹੇ ਆ।
ਸੋ ਪੈਦਰੋਮੈਂਤੋ ਦਾ ਕੀ ਮਸਲਾ ਹੁੰਦਾ ਕਿ ਲੋਕ ਕਿਸੇ ਘਰ ਦੀ ਪੈਦਰੋਮੈਂਤੋ ਖਰੀਦਦੇ ਆ। ਅੱਜ ਕੱਲ ਇਸ ਟਾਈਮ ਦੇ ਉੱਪਰ 500 ਤੋਂ ਲੈ ਕੇ 1000 ਯੂਰੋ ਲਿੱਤਾ ਜਾਂਦਾ ਇੱਕ ਬੰਦੇ ਤੋਂ ਕਿ ਤੇਰੀ ਪੈਦਰੋਮੈਂਤੋ ਮੈਂ ਆਪਣੇ ਘਰ ਦੀ ਕਰਵਾ ਦੂੰਗਾ। ਸੋ ਪੈਦਰੋਮੈਂਤੋ ਕਰਵਾਈ ਜਾਂਦੀ ਆ, 2-3 ਮਹੀਨੇ ਚਲਾਈ ਜਾਂਦੀ ਆ, ਉਸ ਤੋਂ ਬਾਅਦ ਕਟਵਾ ਦਿੱਤੀ ਜਾਂਦੀ ਆ ਤੇ ਉਹ ਕਿਸੇ ਹੋਰ ਦੀ ਚਲਵਾ ਦਿੰਦੇ ਆ ਤੇ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਦੀ ਪੈਦਰੋਮੈਂਤੋ ਕੱਟ ਗਈ ਆ। ਸੋ ਤੁਸੀਂ ਇਹ ਵੀ ਚੀਜ਼ ਦਾ ਧਿਆਨ ਰੱਖਣਾ, ਪੈਸੇ ਤਾਂ ਤੁਹਾਡੇ ਜਾਂਦੇ ਲੱਗਦੇ ਪਰ ਤੁਹਾਡਾ ਟਾਈਮ ਵੀ ਨਾ ਜਾਵੇ। ਸੋ ਤੁਸੀਂ ਆਪਣੀ ਪੈਦਰੋਮੈਂਤੋ ਚੈੱਕ ਵੀ ਕਰਦੇ ਰਿਹਾ ਕਰੋ ਵੀ ਚੱਲਦੀ ਆ ਜਾਂ ਨਹੀਂ ਚੱਲਦੀ। ਕਈਆਂ ਨੇ ਇੱਧਰ ਉੱਧਰ ਚਲਾਈ ਹੁੰਦੀ ਆ, ਰਹਿੰਦੇ ਕਿਸੇ ਹੋਰ ਪਾਸੇ ਹੁੰਦੇ ਆ, ਪੈਦਰੋਮੈਂਤੋ ਕਿਤੇ ਹੋਰ ਚੱਲਦੀ ਹੁੰਦੀ ਆ। ਸੋ ਉਹ ਭਰਾਵਾਂ ਨੂੰ ਵੀ ਅਪੀਲ ਆ ਜਿਹੜੇ ਇਸ ਤਰ੍ਹਾਂ ਦੀ ਦਲਾਲਬਾਜ਼ੀ ਕਰਦੇ ਆ। ਸੋ ਮੇਰਾ ਵੀਰ, ਅਗਰ ਤੁਹਾਨੂੰ ਕਿਸੇ ਨੇ ਪੈਸੇ ਦਿੱਤੇ ਆ ਤਾਂ ਉਹਦੀ ਪੈਦਰੋਮੈਂਤੋ ਨਾ ਕਟਵਾਇਆ ਕਰੋ। ਅਗਰ ਕਮ ਸੇ ਕਮ ਕਟਵਾਉਣੀ ਆ, ਤੁਹਾਡੀ ਕੋਈ ਘਰ ਦੀ ਫੈਮਿਲੀ ਆ ਰਹੀ ਆ ਜਾਂ ਤੁਹਾਡਾ ਕੋਈ ਘਰ ਦਾ ਜੀ ਆ ਰਿਹਾ ਜਾਂ ਤੁਹਾਡਾ ਕੋਈ ਖਾਸ ਬੰਦਾ ਆ ਰਿਹਾ, ਤਾਂ ਕਮ ਸੇ ਕਮ ਉਸ ਬੰਦੇ ਨੂੰ ਦੱਸ ਦਿਆ ਕਰੋ, ਤੇਰੀ ਪੈਦਰੋਮੈਂਤੋ ਮੈਂ ਕਟਾਉਣ ਲੱਗਾ, ਤੂੰ ਆਪਣੀ ਕਿਸੇ ਹੋਰ ਪਾਸੇ ਚਲਾ ਲਾ। ਨਾ ਉਹ ਬੰਦੇ ਦਾ ਟਾਈਮ ਖਰਾਬ ਹੋ ਕੇ ਪੈਸੇ ਤਾਂ ਜੋ ਗਏ ਗਏ। ਔਰ ਕੰਮ ਨੂੰ ਵੀ ਲੈ ਕੇ ਇਹ ਹਾਲਾਤ ਬਣੇ ਹੋਏ ਆ ਕਿ ਜਿੱਥੇ ਸੈਲਰੀਆਂ 1200 ਤੋਂ 1300 ਯੂਰੋ ਲੋਕਾਂ ਨੂੰ ਮਿਲ ਜਾਂਦੇ ਸੀ ਕੱਚੇ ਬੰਦੇ ਨੂੰ, ਹੁਣ ਉਹ 500 600 ਤੇ ਫਸੇ ਬੈਠੇ ਆ ਔਰ ਉਹਨਾਂ ਤੋਂ 12-12 13-13 ਘੰਟੇ ਕੰਮ ਲਿਆ ਜਾਂਦਾ। ਜੀ ਹਾਂਜੀ, ਇਹ ਕੋਈ ਸੱਚ ਹੈ, ਕੋਈ ਫੇਕ ਨਿਊਜ਼ ਨਹੀਂ। ਲੋਕਾਂ ਦੀਆਂ ਸੈਲਰੀਆਂ ਦੱਬੀਆਂ ਜਾ ਰਹੀਆਂ ਕਿਉਂਕਿ ਉਹਨਾਂ ਨੂੰ ਪਤਾ ਕਿ ਅਸੀਂ ਉਹਨੂੰ ਕੰਮ ਤੋਂ ਕੱਢੂਗੇ, ਚਾਰ ਬੰਦੇ ਪਿੱਛੇ ਖੜੇ ਆ। ਇਹ ਹਾਲਾਤ ਹੋਏ ਹੋਏ ਆ ਇਸ ਟਾਈਮ ਦੇ ਉੱਪਰ Spain ਦੇ ਵਿੱਚ, ਖਾਸ ਕਰਕੇ Barcelona ਦੇ ਵਿੱਚ ਇੰਨੇ ਕੁ ਜ਼ਿਆਦਾ ਇਮੀਗ੍ਰਾਂਟਸ ਦਾ ਇਕੱਠ ਆ ਕਿ ਲੋਕਾਂ ਨੂੰ ਸਮਝ ਨਹੀਂ ਲੱਗਦੀ ਪਈ ਹੁਣ ਕਰੀਏ ਤਾਂ ਕਰੀਏ ਕੀ, ਕਿਉਂਕਿ ਤੁਹਾਨੂੰ ਪਤਾ ਕਿ ਇੱਕ ਜੌਬ ਏਜੰਸੀ ਹੁੰਦੀ ਹੈ, ਉੱਥੇ ਇੱਕ ਬੰਦੇ ਦੀ ਜ਼ਰੂਰਤ ਹੁੰਦੀ ਹੈ, 10 ਬੰਦੇ ਲਾਈਨ ਦੇ ਵਿੱਚ ਲੱਗਿਆ ਕਿ ਕਦੋਂ ਇਹ ਨਿਕਲੇਗਾ, ਕਦੋਂ ਸਾਨੂੰ ਜੌਬ ਮਿਲੇਗੀ। ਫਿਰ ਉੱਥੇ ਤੁਹਾਨੂੰ ਪਤਾ ਕਿ ਮਾਲਕ ਆਪਣੀ ਮਨਮਰਜ਼ੀ ਕਰਦੇ ਆ। ਮਾਲਕ ਨੇ ਆਪਣਾ ਫਾਇਦਾ ਦੇਖਣਾ ਹੁੰਦਾ ਕਿ ਮੈਨੂੰ ਘੱਟ ਤੋਂ ਘੱਟ ਔਰ ਮੈਨੂੰ ਕਿਹੜਾ ਜਿਹੜਾ ਚਮਚਾ ਹੋਵੇ ਮੇਰਾ, ਉਹ ਮੈਨੂੰ ਵਰਕਰ ਮਿਲੇ। ਸੋ ਇਹ ਚੀਜ਼ਾਂ ਚੱਲਦੀਆਂ ਪਈਆਂ। ਇਸ ਤਰ੍ਹਾਂ ਹਾਲਾਤ ਇੰਨੇ ਕੁ ਜ਼ਿਆਦਾ ਬੁਰੇ ਹੋਏ ਹੋਏ ਆ Spain ਦੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਉਹਦੀ ਵਜ੍ਹਾ ਕੀ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਸਿਰਫ ਸਿਰਫ Spain ਇਸ ਤਰ੍ਹਾਂ ਦੀ ਕੰਟਰੀ ਆ ਜਿੱਥੇ Immigration ਖੁੱਲੀ ਆ, ਜਿਹਦੇ ਵਜ੍ਹਾ ਤੋਂ ਹੁਣ ਹਰ ਕੋਈ Spain ਦੇ ਵੱਲ ਨੂੰ ਰੁੱਖ ਕਰਦਾ ਪਿਆ। ਇੰਡੀਆ ਦੇ ਉੱਪਰ ਵੀ ਜਿੰਨੇ ਵੀ ਆ ਰਹੇ ਆ, ਜਾਂ ਪਾਕਿਸਤਾਨ ਜਾਂ ਬੰਗਲਾਦੇਸ਼ ਜਾਂ ਨੇਪਾਲ, ਜਿੱਥੋਂ ਵੀ ਆ ਰਹੇ ਆ, ਜਿਨ੍ਹਾਂ ਨੂੰ ਪਤਾ ਕਿ ਅਸੀਂ ਕਿਸੇ ਹੋਰ ਪਾਸੇ ਪੱਕੇ ਨਹੀਂ ਹੋ ਰਹੇ ਜਾਂ ਕਿਸੇ ਹੋਰ ਕੰਟਰੀ 'ਚ ਓਵਰਸਟੇ ਹੋ ਗਈ, ਵੀਜ਼ੇ ਨਹੀਂ ਉਹਨਾਂ ਦੇ ਅੱਗੇ ਵਧੇ, ਸੋ ਸਾਰੇ ਦੇ ਸਾਰੇ ਮੂਵ ਹੋ ਰਹੇ ਆ Spain ਦੇ ਵਿੱਚ, ਜਿਹਦੇ ਕਰਕੇ ਹਾਲਾਤ ਇੰਨੇ ਕੁ ਜ਼ਿਆਦਾ ਬੱਤਰ ਹੋ ਗਏ ਆ। ਸੋ ਐਸੇ ਕਰਕੇ ਉੱਥੇ ਭੁੱਖਮਰੀ ਵੱਧ ਰਹੀ ਹੈ ਦਿਨ ਪਰ ਦਿਨ, ਚੋਰੀਆਂ ਵੀ ਹੋ ਰਹੀਆਂ। ਸਾਰਿਆਂ ਨੂੰ ਪਤਾ ਹੈ, ਤੁਸੀਂ ਟ੍ਰੇਨ ਦੇ ਵਿੱਚ ਆਪਣਾ ਫੋਨ ਤੱਕ ਸੇਫ ਨਹੀਂ ਰਹਿ ਸਕਦਾ, ਤੁਸੀਂ ਗੋਲਡ ਦੀ ਕੋਈ ਚੀਜ਼ ਪਾ ਕੇ ਨਹੀਂ ਘੁੰਮ ਸਕਦੇ। ਬਹੁਤ ਕੁਛ ਇਹ ਕਰ ਰਿਹਾ। ਇਹ ਜ਼ਰੂਰੀ ਨਹੀਂ ਕਿ ਆਪਣੇ ਹੀ ਦੇਸੀ ਏਸ਼ੀਅਨ ਲੋਕ ਚੋਰੀਆਂ ਕਰਦੇ ਆ, ਇੱਥੇ ਹੋਰ ਬਹੁਤ ਲੋਕ ਆ ਜਿਹੜੇ ਚੋਰੀਆਂ ਕਰਦੇ ਆ। ਆਪਣੇ ਲੋਕ ਤਾਂ ਵਿਚਾਰੇ ਕੰਮਾਂ ਕਾਰਾਂ ਦੇ ਵਿੱਚੋਂ ਹੀ ਨਹੀਂ ਵਿਹਲ ਮਿਲਦਾ, ਉੱਥੋਂ ਹੀ ਨਹੀਂ ਉਹਨਾਂ ਨਾਲ ਇੰਨੀ ਕੁ ਜ਼ਿਆਦਾ ਠੱਗੇ ਠੋਰੀ ਹੋ ਜਾਂਦੀ ਆ, ਨਾ ਉਹਨਾਂ ਨੂੰ ਪੂਰੀ ਸੈਲਰੀ ਦਿੱਤੀ ਜਾਂਦੀ ਆ ਔਰ ਉਹਨਾਂ ਦੇ ਪੈਦਰੋਮੈਂਤੋਂ ਦੇ ਪੈਸੇ ਖਾਧੇ ਜਾਂਦੇ ਆ ਤੇ ਵਿਚਾਰਿਆਂ ਨੂੰ ਖੱਜਲ ਖੁਆਰ ਵੀ ਕੀਤਾ ਜਾਂਦਾ। ਸੋ ਇਸ ਤਰ੍ਹਾਂ ਦੇ ਹਾਲਾਤ ਆ। ਅਗਰ ਤੁਸੀਂ Spain ਦੇ ਵਿੱਚ ਆਉਣ ਦੇ ਬਾਰੇ ਸੋਚ ਰਹੇ ਆ, ਸੋ ਤੁਹਾਡੇ ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਇਸ ਵੀਡੀਓ ਨੂੰ ਪੂਰਾ ਦੇਖਿਆ ਹੋਣਾ ਚਾਹੀਦਾ ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਅਸੀਂ ਕੀ ਕੀ ਕੁਝ ਫੇਸ ਕਰਨਾ ਹੈ। ਬਾਕੀ ਜਿੰਨੇ ਮੇਰੇ ਭਰਾ Spain 'ਚ ਬੈਠੇ ਆ ਜਾਂ Spain ਤੋਂ ਇਸ ਵੀਡੀਓ ਨੂੰ ਦੇਖ ਰਹੇ ਆ, ਸੋ ਜ਼ਰੂਰ ਆਪਣੀ ਰਾਏ ਜ਼ਰੂਰ ਦੱਸਿਓ, ਕੀ ਤੁਹਾਡਾ ਐਕਸਪੀਰੀਅੰਸ ਆ, ਕੀ ਤੁਹਾਡੇ ਇਸ ਵੀਡੀਓ ਦੇ ਬਾਰੇ ਵਿਚਾਰ ਆ। ਇਸ ਵੀਡੀਓ ਦੇ ਵਿਚਾਰ ਤੇ ਕਮੈਂਟ ਆਪਣਾ ਜ਼ਰੂਰ ਕਰਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹਨੂੰ ਜਾਇਜ਼ਾ ਹੋ ਸਕੇ ਕਿ ਇਸ ਟਾਈਮ ਦੇ ਉੱਪਰ Spain ਦੇ ਹਾਲਾਤ ਕੀ ਕੁਛ ਨੇ। ਬਾਕੀ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ ਜਾਂ ਵੀਡੀਓ ਦੇ ਉੱਪਰ ਨਵੇਂ ਆ, ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। ਸੋ ਮਿਲਦੇ ਆ ਨਵੀਂ ਅਪਡੇਟ ਦੇ ਨਾਲ। Thank you.